ਯਾਰ, ਬੀਐਸਐਫ ਨੇ ਸਾਨੂੰ 2-2.5 ਫੁੱਟ ਰਸਤਾ ਨਹੀਂ ਦਿੱਤਾ। ਸਾਡਾ ਰਿਸਕ ਇਹ ਹੈ ਕਿ ਇਹ ਜੇ ਬੰਨ ਟੁੱਟ ਗਿਆ, ਜੇ ਜਿੱਥੇ ਮੈਂ ਖੜਾ, ਜੇ ਇੱਥੋਂ ਤੁਸੀਂ ਬੰਨ ਟੁੱਟ ਗਿਆ ਤੇ ਆ 10 ਪਿੰਡ ਜਿਹੜੇ ਆ, ਇਹ ਵਨ ਸਭ ਡੁੱਬ ਜਾਣਗੇ, ਸਭ ਬਰਬਾਦ ਹੋ ਜਾਣਗੇ। ਸਾਡੇ 10 ਪਿੰਡਾਂ ਨੂੰ ਬਚਾਉਣ ਲਈ ਤੁਸੀਂ ਸਾਡੀ ਬਾਂਹ ਫੜੋ ਯਾਰ। ਤੁਹਾਨੂੰ ਬਸ ਇੰਨੀ ਬੇਨਤੀ ਕਰਨੀ ਆ, ਕੋਈ ਪਾਰਟੀ ਬਾਜੀ ਨਹੀਂ, ਕੋਈ ਸਿਆਸਤ ਨਹੀਂ, ਕੋਈ ਜੋ ਯਾਰ ਮਰਜ਼ੀ ਕਰ ਲਓ ਸਾਨੂੰ, ਜੋ ਕਰਨਾ ਮਖੌਲ ਕਰ ਲਓ, ਟਿੱਚਰਾਂ ਕਰ ਲਓ, ਜੋ ਮਰਜ਼ੀ ਕਰ ਲਓ, ਬਸ ਸਾਡਾ ਯਾਰ ਮਾਮਲਾ ਹੱਲ ਕਰ ਦਿਓ। ਸਾਨੂੰ ਕਹੋ ਕੇਂਦਰ ਨੂੰ, ਮੈਂ ਤਾਂ ਆਪਣੇ ਸੀਐਮ ਸਾਹਿਬ ਨੂੰ ਵੀ ਕੱਲ੍ਹ ਕਿਹਾ ਸੀ ਕਿ ਕੇਂਦਰ ਨੂੰ ਕਹੋ ਜੀ ਕਿ ਸਾਨੂੰ ਇੱਥੋਂ ਰਸਤਾ ਦੇ ਦੇਣ। ਅਸੀਂ ਆਪਣੇ ਸਾਰੇ ਲੋਕ ਆ ਵੇਖੋ ਲੱਗੇ ਆ, ਸਾਰੇ ਪਿੰਡਾਂ ਦੇ ਲੋਕ ਵਿਚਾਰੇ ਆਏ ਚਿੰਤਤ ਨੇ ਕਿ ਅਸੀਂ ਰੁੜ ਜਾਂਗੇ। ਸਾਰੇ ਲੱਗੇ ਆ ਵਿਚਾਰੇ ਕਿ ਅਸੀਂ ਕੰਮ ਕਰ ਲਾਂਗੇ, ਸਾਨੂੰ ਕੁਝ ਨਹੀਂ ਚਾਹੀਦਾ, ਅਸੀਂ ਕੰਮ ਕਰਾ ਲਾਂਗੇ ਪੰਜਾਬ ਸਰਕਾਰ ਵੱਲੋਂ। ਆ ਲੱਗੇ ਆ ਸਾਡੇ ਬੰਦੇ ਲੱਗੇ ਆ, ਬਸ ਸਾਨੂੰ ਇੱਕ ਰਸਤਾ ਚਾਹੀਦਾ 3-4 ਫੁੱਟ ਦਾ, ਕੰਡਿਆਂ ਵਾਲੀ ਤਾਰ ਦਾ। ਇਹ ਮੈਨੂੰ ਪਤਾ ਕਿਉਂਕਿ ਬੀਐਸਐਫ ਦੇ ਵੱਡੇ ਵੱਡੇ ਅਫਸਰਾਂ ਨੇ ਮੈਨੂੰ ਰਾਤੀ ਕਹਿ ਦਿੱਤਾ ਜੀ, ਹੋਮ ਮਿਨਿਸਟਰੀ ਨਾਲ ਗੱਲ ਕਰੋ। ਸੋ ਮੈਂ ਤਾਂ ਹੋਮ ਮਿਨਿਸਟਰੀ ਨਾਲ ਕਰ ਨਹੀਂ ਸਕਦਾ, ਮੇਰੀ ਇੰਨੀ ਪਹੁੰਚ ਨਹੀਂ। ਬੀਜੇਪੀ ਵਾਲੇ ਲੀਡਰਾਂ ਨੂੰ ਬੇਨਤੀ ਆ, ਜਾਖੜ ਸਾਹਿਬ ਮੇਰੀ ਗੱਲ ਸੁਣਦੇ ਹੋਣਗੇ, ਅਸ਼ਵਨੀ ਜੀ ਮੇਰੀ ਗੱਲ ਸੁਣਦੇ ਹੋਣਗੇ, ਸਭ ਨੂੰ ਬੇਨਤੀ ਆ ਯਾਰ, ਪਾਰਟੀ ਪੂਰਟੀ ਛੱਡ ਦਿਓ, ਸਾਨੂੰ ਮਤਲਬ ਜਿਹੜਾ ਸਾਡਾ ਮਸਲਾ ਹੱਲ ਕਰਕੇ ਦਿਓ, ਸਾਨੂੰ ਪਰਮਿਸ਼ਨ ਦਵਾ ਦਿਓ, ਅਸੀਂ ਬੰਨ੍ਹ ਬੁੰਨ ਆਪਣਾ ਪੱਕਾ ਆਪੇ ਕਰ ਲਾਂਗੇ, ਆਪੇ ਆਪਣਾ ਜਿਹੜਾ ਮੁੱਦਾ ਜਿਹੜਾ ਹੱਲ ਕਰ ਲਾਂਗੇ। ਬਸ 3-4 ਫੁੱਟ ਦਾ ਸਾਨੂੰ ਰਸਤਾ ਜਿਹੜਾ ਉਹ ਬੀਐਸਐਫ ਦੇ ਕੋਲੋਂ ਦਵਾ ਦਿਓ। ਸਾਨੂੰ ਪੈਸਾ ਤੇ ਕੋਈ ਨਹੀਂ ਦਿੱਤਾ, ਅਸੀਂ 2000 ਕਰੋੜ ਰੁਪਈਆ ਮੰਗਦੇ ਸੀ, ਉਹ ਤੇ ਸਾਨੂੰ ਦਿੱਤਾ ਨਹੀਂ ਤੁਸੀਂ। 2 ਫੁੱਟ ਰਸਤਾ ਦੇ ਦਿਓ ਕੰਡਿਆਂ ਵਾਲੀ ਤਾਰ ਦਾ, ਅਸੀਂ ਆਪਣੇ ਪਿੰਡਾਂ ਨੂੰ ਬਚਾ ਲਈਏ, ਇੰਨਾ ਕੰਮ ਹੀ ਕਰ ਦਿਓ।